ਅੱਜ ਅਸੀਂ ਬਹੁਤ ਹੀ ਵਧੀਆ ਸਨੈਕਸ ਬਣਾਏ ਨੇ ਜੀ। ਸਨੈਕਸ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਏ ਨੇ, ਵੱਖਰੇ ਤਰੀਕੇ ਨਾਲ ਬਣਾਏ ਨੇ। ਇਹ ਕਿਸ ਤਰ੍ਹਾਂ ਬਣਾਏ ਨੇ, ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ, ਤੁਹਾਨੂੰ ਵੀ ਪਤਾ ਲੱਗ ਜੂ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕਿਸ ਤਰ੍ਹਾਂ ਬਣੇ ਨੇ। ਹਾਂ, ਘਰ ਦੇ ਸਮਾਨ ਨਾਲ ਹੀ ਬਣਾਏ ਨੇ, ਕੋਈ ਜ਼ਿਆਦਾ ਬਾਹਰੋਂ ਕੋਈ ਚੀਜ਼ ਨਹੀਂ ਆਪਾਂ ਲੈ ਕੇ ਆਏ ਜੀ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਚਲੋ ਜੀ, ਆਪਾਂ ਵੀਡੀਓ ਕਰਦੇ ਸਟਾਰਟ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ ਇਸ Punjabi kitchen ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਵਧੀਆ ਸਨੈਕਸ ਦੀ ਰੈਸਿਪੀ ਲੈ ਕੇ ਆਏ ਹਾਂ ਤੇ ਜਿਹੜੀ ਆਪਾਂ ਰੈਸਿਪੀ ਬਣਾਵਾਂਗੇ ਉਹ ਆਪਾਂ ਬਣਾਵਾਂਗੇ ਰੋਟੀਆਂ ਤੋਂ, ਤਾਜ਼ੀਆਂ ਰੋਟੀਆਂ ਤੋਂ ਵੀ ਜੇ ਮਤਲਬ ਬਣਾ ਸਕਦੇ ਹਾਂ, ਜੇ ਬੇਈਆਂ ਰੋਟੀਆਂ ਤੋਂ ਰਾਤ ਵਾਲੇ ਤੋਂ ਵੀ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਰੋਟੀਆਂ ਲੈਤੀਆਂ ਸੀ, ਦੇਖੋ ਤਾਜ਼ੀਆਂ ਰੋਟੀਆਂ ਨੇ। ਇਹਨੂੰ ਆਪਾਂ ਕਟਿੰਗ ਕਰਾਂਗੇ। ਇਸ ਤਰ੍ਹਾਂ ਕਟਿੰਗ ਕਰ ਲਾਂਗੇ, ਦੋ ਪਾਰਟ ਬਣਾ ਲਾਂਗੇ ਇਸ ਤਰ੍ਹਾਂ ਤੇ ਇਹਨੂੰ ਰੱਖ ਦਾਂਗੇ ਸਾਈਡ ਤੇ। ਹੁਣ ਆਪਾਂ ਜਿਹੜੀ ਸਟਫਿੰਗ ਜਿਹੜੀ ਉਹ ਤਿਆਰ ਕਰਦੇ ਹਾਂ। ਸਟਫਿੰਗ ਤਿਆਰ ਕਰਨ ਲਈ ਜੀ ਆਪਾਂ ਉਬਲੇ ਹੋਏ ਆਲੂ ਲੈਤੇ ਸੀ। ਆਲੂਆਂ ਨੂੰ ਉਬਾਲ ਕੇ ਮੈਂ ਠੰਡਾ ਕਰਕੇ ਰੱਖਦਾ ਸੀ, ਰੱਖ ਲਿਆ ਸੀ। ਤੇ ਆਪਾਂ ਇਹਨਾਂ ਨੂੰ ਤੇ ਇਧਰੋਂ ਪਿਆਜ਼ ਕੱਟ ਲਏ ਸੀ, ਦੇਖੋ ਲੱਛੇਦਾਰ ਬਿਲਕੁਲ ਬਰੀਕ ਬਰੀਕ ਪਿਆਜ਼ ਕੱਟ ਲਏ ਸੀ, ਲੰਬੇ ਲੰਬੇ ਤੇ ਇਸ ਤਰ੍ਹਾਂ ਪਤਲੇ ਪਤਲੇ। ਤੇ ਆਪਾਂ ਇਹਨਾਂ ਨੂੰ ਪਹਿਲਾਂ ਆਲੂਆਂ ਨੂੰ ਫੇਹ ਦਾਂਗੇ ਤੇ ਫਿਰ ਵਿੱਚ ਹੀ ਆਪਾਂ ਪਿਆਜ਼ ਪਾ ਦਾਂਗੇ। ਲੋ ਜੀ, ਆਲੂਆਂ ਨੂੰ ਆਪਾਂ ਫੇਹ ਲਿਆ ਸੀ ਤੇ ਹੁਣ ਆਪਾਂ ਇਹ 'ਚ ਪਾਵਾਂਗੇ ਪਿਆਜ਼। ਪਿਆਜ਼ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਲਾਲ ਮਿਰਚ, ਇੱਕ ਚਮਚ ਨਮਕ, ਇੱਕ ਚਮਚ ਭੁੰਨਿਆ ਹੋਇਆ ਜੀਰਾ, ਇੱਕ ਚਮਚ ਆਮਚੂਰ ਪਾਊਡਰ। ਇਹਨਾਂ ਸਾਰਿਆਂ ਨੂੰ ਆਪਾਂ ਕਰਾਂਗੇ ਮਿਕਸ। ਇਹਨਾਂ ਸਾਰੀ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੋ ਤੁਹਾਡੇ ਕੋਲ ਕੋਈ ਹੋਰ ਸਬਜ਼ੀਆਂ ਹੋਣ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਸਬਜ਼ੀਆਂ ਆਪਣੀ ਮਰਜ਼ੀ, ਹਰੀਆਂ ਸਬਜ਼ੀਆਂ ਆਪਣੀ ਮਰਜ਼ੀ ਹੈ, ਪਸੰਦ ਦੇ ਤੌਰ ਤੇ ਜਿੰਨਾ ਮਰਜ਼ੀ ਪਾ ਸਕਦੇ ਹੋ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲਓ ਜੀ, ਆਪਣੀ ਸਟਫਿੰਗ ਜਿਹੜੀ ਹੈਗੀ ਹੈ ਬਿਲਕੁਲ ਤਿਆਰ ਹੈ, ਦੇਖੋ ਕਿੰਨੀ ਵਧੀਆ ਬਣੀ ਹੈ। ਤੇ ਇਹਨੂੰ ਆਪਾਂ ਸਾਈਡ ਤੇ ਰੱਖ ਦਾਂਗੇ ਤੇ ਆਪਾਂ ਦੂਸਰੀ ਦੂਸਰੀ ਦੀ ਕੋਟਿੰਗ ਦੀ ਬੇਸਣ ਜਿਹੜੀ ਆਪਾਂ ਰੋਟੀਆਂ ਦੀ ਕੋਟਿੰਗ ਕਰਾਂਗੇ ਉਹਦੀ ਤਿਆਰੀ ਕਰਦੇ ਹਾਂ। ਲਓ ਜੀ, ਹੁਣ ਆਪਾਂ ਬੇਸਣ ਪਾਵਾਂਗੇ। ਬੇਸਣ ਨੂੰ ਮੈਂ ਛਾਣ ਲਿਆ ਚੰਗੀ ਤਰ੍ਹਾਂ। ਆਪਾਂ ਭਰ ਕੇ ਨਾ ਚਮਚ, ਤਿੰਨ ਚਮਚ ਆਪਾਂ ਪਾਵਾਂਗੇ ਤੇ ਬੇਸਣ ਦੇ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਪਾਵਾਂਗੇ ਇਹ 'ਚ ਪਿਆਜ਼ ਜਿਹੜੇ ਆਪਾਂ ਛੱਡ ਰੱਖ ਲਏ ਸੀ ਬਚਾ ਕੇ। ਇਹਨੂੰ ਚੰਗੀ ਤਰ੍ਹਾਂ ਸਾਰਿਆਂ ਨੂੰ ਮਿਕਸ ਕਰਕੇ ਤੇ ਪਾਵਾਂਗੇ ਇਹ 'ਚ ਪਾਲਕ ਦੇ ਪੱਤੇ। ਤੁਸੀਂ ਧਨੀਆ ਵੀ ਪਾ ਸਕਦੇ ਹੋ, ਪਾਲਕ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਤੇ ਸਭ ਤੋਂ ਮੇਨ ਚੀਜ਼ ਪਾਵਾਂਗੇ ਅਜਵਾਇਣ।
ਹੱਥ ਤੇ ਐ ਮਸਲ ਕੇ ਅਜਵਾਇਣ ਪਾ ਦਾਂਗੇ। ਤੇ ਉਸ ਤੋਂ ਬਾਅਦ ਪਾਵਾਂਗੇ ਥੋੜਾ ਜਿਹਾ ਜੀਰਾ, ਅੱਧੇ ਚਮਚ ਤੋਂ ਵੀ ਘੱਟ ਹਲਦੀ, ਅੱਧਾ ਚਮਚ ਨਮਕ, ਅੱਧਾ ਚਮਚ ਹੀ ਲਾਲ ਮਿਰਚ ਦਾ, ਚਮਚ ਛੋਟੇ ਨੇ, ਔਰ ਥੋੜਾ ਜਿਹਾ ਚਾਟ ਮਸਾਲਾ। ਇਹਨਾਂ ਸਾਰਿਆਂ ਨੂੰ ਕਰਾਂਗੇ ਮਿਕਸ। ਲੋ ਜੀ, ਸਾਰੀ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਿਆ। ਤਾਂ ਆਪਾਂ ਇਹਨੂੰ ਥੋੜਾ ਜਿਹਾ ਕ੍ਰਿਸਪੀ ਬਣਾਉਣ ਲਈ, ਕੁਰਕਰਾ ਬਣਾਉਣ ਲਈ ਤੁਸੀਂ ਅਰਾਰੋਟ ਵੀ ਪਾ ਸਕਦੇ ਹੋ ਤੇ ਕੌਰਨਫਲੋਰ ਵੀ ਪਾ ਸਕਦੇ ਹੋ। ਅਗਰ ਦੋਨਾਂ ਚੋਂ ਨਹੀਂ ਹੈ ਤਾਂ ਚੌਲਾਂ ਦਾ ਆਟੇ ਦਾ ਇੱਕ ਚਮਚ ਪਾ ਸਕਦੇ ਹੋ। ਆਪਾਂ ਇੱਕ ਚਮਚ ਪਾਵਾਂਗੇ ਕੌਰਨਫਲੋਰ ਦਾ। ਇਹ ਨਾਲ ਥੋੜੇ ਜਿਹੇ ਕੁਰਕਰੇ ਜਿਹੇ ਬਣ ਜਾਂਦੇ ਆ ਸਨੈਕਸ ਆਪਣੇ। ਇਹਨਾਂ ਸਾਰੀ ਚੀਜ਼ਾਂ ਨੂੰ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਥੋੜਾ ਜਿਹਾ ਪਾਣੀ ਪਾ ਕੇ ਨਾ ਆਪਾਂ ਮਿਕਸ ਇਹਨੂੰ ਚੰਗੀ ਤਰ੍ਹਾਂ ਇੱਕ ਘੋਲ ਬਣਾਵਾਂਗੇ। ਸਾਰੀ ਚੀਜ਼ਾਂ ਆਪਾਂ ਮਿਕਸ ਕਰ ਲਈਆਂ ਤੇ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਨਾ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਬਾਹਲਾ ਪਤਲਾ ਨਹੀਂ ਕਰਨਾ ਬੈਟਰ ਜਿਹੜਾ ਹੈਗਾ, ਤੇ ਬਾਹਲਾ ਜ਼ਿਆਦਾ ਸੰਘਣਾ ਵੀ ਨਹੀਂ ਕਰਨਾ। ਆਪਾਂ ਬੱਚੇ ਇਹ ਜਿਹੜੇ ਸਨੈਕਸ ਆ ਆਪਾਂ ਬੱਚਿਆਂ ਦੇ ਟਿਫਨ 'ਚ ਵੀ ਪੈਕ ਕਰਕੇ ਦੇ ਸਕਦੇ ਹਾਂ। ਰੋਜ਼ ਐਂ ਹੁੰਦਾ ਆਪਾਂ ਨੂੰ ਵੀ ਅੱਜ ਬੱਚਿਆਂ ਨੂੰ ਕਿਆ ਚੀਜ਼ ਭੇਜੀਏ, ਅੱਜ ਆਪਾਂ ਨੂੰ ਕਿਆ ਕੁਛ ਪਾਈਏ ਵੀ ਟਿਫਨ 'ਚ, ਤੇ ਬੱਚੇ ਵੀ ਫਰਮਾਇਸ਼ ਕਰਦੇ ਰੋਜ਼-ਰੋਜ਼, ਤੇ ਆਪਾਂ ਬਹੁਤ ਹੀ ਵਧੀਆ ਸਨੈਕਸ ਬਣ ਕੇ ਤਿਆਰ ਹੋ ਜਾਂਦੇ ਆ। ਔਰ ਨਾਲੇ ਆਪਾਂ ਬੱਚੇ ਆਪਣੀ ਰੋਟੀ ਵੀ ਖਾ ਲੈਂਦੇ ਆ। ਕਈ ਬੱਚੇ ਰੋਟੀ ਤੋਂ ਕਤਰਾਉਂਦੇ ਨੇ, ਰੋਟੀ ਨਹੀਂ ਖਾਂਦੇ, ਤੇ ਆਪਾਂ ਨੂੰ ਇਹ ਸਨੈਕਸ ਬਣਾ ਕੇ ਇਸ ਤਰ੍ਹਾਂ ਤੇ ਆਪਾਂ ਨੂੰ ਰੋਟੀ ਵੀ ਖਵਾ ਸਕਦੇ ਹਾਂ। ਲਓ ਜੀ, ਆਪਣਾ ਦੇਖੋ ਬੈਟਰ ਤਿਆਰ ਹੋ ਗਿਆ। ਆਪਾਂ ਇੰਨਾ ਕੁ ਰੱਖਣਾ, ਜ਼ਿਆਦਾ ਪਤਲਾ ਵੀ ਨਹੀਂ ਤੇ ਜ਼ਿਆਦਾ ਸੰਘਣਾ ਵੀ ਨਹੀਂ, ਤੇ ਇੰਨਾ ਕੁ ਰੱਖਣਾ। ਤੇ ਹੁਣ ਆਪਾਂ ਕਰਦੇ ਹਾਂ ਜਿਹੜੀ ਸਟਫਿੰਗ ਜਿਹੜੀ ਤਿਆਰ ਕਰ ਸੀ ਉਹਨਾਂ ਨੂੰ ਦੇਖਦੇ ਹਾਂ। ਲਓ ਜੀ, ਹੁਣ ਆਪਾਂ ਇੱਕ ਇਹ ਸੌਸ ਲੈ ਲਈ ਸੀ, ਤੁਸੀਂ ਕੋਈ ਵੀ ਕੈਚਅਪ ਲੈ ਸਕਦੇ ਹੋ। ਅਗਰ ਤੁਸੀਂ ਇਕੱਲੀ ਸੌਸ ਲਗਾਉਣਾ ਤਾਂ ਸੌਸ ਲਗਾ ਸਕਦੇ ਹੋ। ਵੀ ਆਪਾਂ ਨਾਲ ਵਿੱਚ ਮਿਓਨੀਸ ਪਾਵਾਂਗੇ ਇਹਦੇ। ਮਿਓਨੀਸ ਪਾਉਣ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਾਂ ਇਸ ਤਰ੍ਹਾਂ ਦੇ ਸਨੈਕਸ ਬਣਾ ਕੇ ਤਿਆਰ ਕਰਾਂਗੇ ਤੇ ਬੱਚਿਆਂ ਨੂੰ ਪਤਾ ਵੀ ਨਹੀਂ ਲੱਗਣਾ ਕਿ ਇਹ ਰੋਟੀ ਤੋਂ ਤਿਆਰ ਹੋਏ ਨੇ। ਲਓ ਜੀ, ਦੇਖੋ ਕਿੰਨੀ ਸੋਹਣੀ ਤਿਆਰ ਹੋ ਗਈ ਸੌਸ ਆਪਣੀ। ਤੇ ਆਪਾਂ ਹੁਣ ਰੋਟੀ ਰੋਟੀ ਦੇ ਉੱਪਰ ਨਾ ਇਸ ਤਰ੍ਹਾਂ ਦੀ ਕਟਿੰਗ ਕਰੀ ਹੈ, ਸਾਰੀ ਸੌਸ ਲਗਾ ਦਾਂਗੇ। ਤੇ ਉਸ ਤੋਂ ਬਾਅਦ ਜਿਹੜੀ ਆਪਾਂ ਸਟਫਿੰਗ ਰੱਖੀ ਹੈ ਇੱਕ ਸਾਈਡ ਤੇ ਰੱਖ ਦਾਂਗੇ।
ਤੇ ਉਸ ਦੂਸਰੇ ਸਾਈਡ ਨੂੰ ਆਪਾਂ ਇਸ ਤਰ੍ਹਾਂ ਬੰਦ ਕਰ ਦਾਂਗੇ ਤੇ ਇਸੇ ਤਰ੍ਹਾਂ ਬਣਾ ਕੇ ਆਪਾਂ ਸਾਰੇ ਤਿਆਰ ਕਰ ਲੈਣੇ ਆ। ਲੋ ਜੀ, ਸਾਰੇ ਭਰ ਕੇ ਆਪਾਂ ਤਿਆਰ ਕਰ ਲਏ ਚੰਗੀ ਤਰ੍ਹਾਂ ਸਟਫਿੰਗ, ਤੇ ਇੱਧਰ ਆਪਣਾ ਘੋਲ ਵੀ ਤਿਆਰ ਹੈ। ਤੇ ਆਪਾਂ ਹੁਣ ਇੱਧਰ ਤੇਲ ਗਰਮ ਕਰਦੇ ਹਾਂ। ਰਿਫਾਈਨਡ ਤੇਲ 'ਚ ਵੀ ਬਣਾ ਸਕਦੇ ਤੁਸੀਂ, ਫਰਾਈ ਕਰ ਸਕਦੇ ਹੋ ਤੁਸੀਂ ਸਰ੍ਹੋਂ ਤੇਲ 'ਚ ਵੀ। ਬਾਕੀ ਅਗਰ ਸ਼ੈਲੋ ਫਰਾਈ ਕਰਨਾ ਚਾਹੋ ਤੁਸੀਂ ਸ਼ੈਲੋ ਫਰਾਈ ਵੀ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਆਪਾਂ ਇਹਨਾਂ ਨੂੰ ਡੀਪ ਫਰਾਈ ਕਰਾਂਗੇ। ਲੋ ਜੀ, ਤੇਲ ਵੀ ਆਪਣਾ ਵਧੀਆ ਗਰਮ ਹੋ ਚੁੱਕਿਆ ਤੇ ਆਪਾਂ ਇੱਕ ਇੱਕ ਚੱਕ ਕੇ ਰੋਟੀ ਨੂੰ ਨਾ ਇਹਨੂੰ ਰੱਖ ਦਾਂਗੇ ਸਾਈਡ ਤੇ, ਤੇ ਇਹਨਾਂ ਦੇ ਚੰਗੀ ਤਰ੍ਹਾਂ ਡਿਪ ਕਰਾਂਗੇ। ਇਸ ਤਰ੍ਹਾਂ ਡਿਪ ਕਰਕੇ ਤੇ ਆਪਾਂ ਦੋ ਦੋ ਪੀਸ ਪਾ ਦਾਂਗੇ। ਜਿਨ੍ਹਾਂ ਦੇ ਬੱਚੇ ਥੋੜ੍ਹੇ ਜਿਹੇ ਰੋਟੀ ਖਾਣ 'ਚ ਨਖਰੇ ਕਰਦੇ ਨਾ ਜੀ, ਇਹ ਹੋਈ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਕਿ ਇਹ ਰੋਟੀ ਤੋਂ ਬਣਾਏ ਆਪਾਂ ਸਨੈਕਸ। ਤੇ ਆਪਾਂ ਕਰ ਦਾਂਗੇ ਸਾਈਡ ਚੇਂਜ। ਲਓ ਜੀ, ਦੇਖੋ ਆਪਾਂ ਘਰ 'ਚ ਹੀ ਤਿਆਰ ਕਰ ਲਏ ਬਿਨਾਂ ਬ੍ਰੈਡਾਂ ਤੋਂ ਬ੍ਰੈਡ ਪਕੌੜੇ। ਆਪਾਂ ਰੋਟੀ ਪਕੌੜੇ ਕਹਾਂਗੇ ਜੀ। ਚੰਗੀ ਤਰ੍ਹਾਂ ਕਰ ਦਾਂਗੇ ਤੇਲ ਬਿਲਕੁਲ, ਇਹ ਤੇਲ ਵਿੱਚ ਨਾ ਰਹੇ। ਇਹਦੀ ਆਪਾਂ ਸਾਈਡ ਚੇਂਜ ਕਰ ਦਾਂਗੇ ਤੇ ਇਸੇ ਤਰ੍ਹਾਂ ਆਪਾਂ ਸਾਰੇ ਬਣਾ ਕੇ ਤਿਆਰ ਕਰ ਲੈਣੇ ਆ। ਲਓ ਜੀ, ਆਪਾਂ ਸਾਰੇ ਰੋਟੀ ਦੇ ਪਕੌੜੇ ਬਣਾ ਕੇ ਤਿਆਰ ਕਰ ਲਏ। ਦੇਖੋ ਕਿੰਨੇ ਵਧੀਆ ਬਣੇ ਨੇ ਤੇ ਕਿੰਨੇ ਕ੍ਰਿਸਪੀ, ਤੇ ਪਤਾ ਹੀ ਨਹੀਂ ਲੱਗਦਾ ਕਿ ਬ੍ਰੈਡ ਪਕੌੜੇ ਆ ਜਾਂ ਰੋਟੀ ਦੇ ਪਕੌੜੇ ਆ। ਤੇ ਆਪਾਂ ਹੁਣ ਬੱਚਿਆਂ ਦੇ ਟਿਫਨ 'ਚ ਪੈਕ ਕਰਾਂਗੇ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਤੁਸੀਂ ਵੀ ਘਰ 'ਚ ਬਣਾਇਓ ਤੇ ਸਾਰਿਆਂ ਨੂੰ ਖਵਾਇਓ, ਬੱਚਿਆਂ ਨੂੰ ਵੀ ਖਵਾਇਓ, ਟਿਫਨ 'ਚ ਪੈਕ ਕਰਿਓ। ਸਾਡੀ ਵੀਡੀਓ ਦੇਖਣ ਲਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।